ਦੋਸਤੋ, ਬਾਬਾ ਬੁੱਢਾ ਸਾਹਿਬ ਪਿੰਡ ਠੱਠੇ ਮੇਲਾ, ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ, ਬੜੀਆਂ ਸੰਗਤਾਂ ਪੰਚਾਇਤੀ ਇਲੈਕਸ਼ਨਾਂ ਨੂੰ ਛੱਡ ਕੇ ਉੱਥੇ ਹਾਜ਼ਰੀ ਭਰ ਰਹੀਆਂ। ਅੱਜ ਦੇ ਦਿਨ 21 ਅੱਸੂ 1651 ਬਿਕਰਮੀ ਸੰਮਤ ਨੂੰ, ਜੇ ਮੈਂ ਗਲਤ ਨਾ ਹੋਵਾਂ ਤਾਂ, ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀਆਂ ਦੇ ਹੁਕਮ ਅਨੁਸਾਰ ਪੁੱਤਰ ਦੀ ਦਾਤ ਵਾਸਤੇ ਮਿੱਸੇ ਪ੍ਰਸ਼ਾਦੇ ਉੱਪਰ ਗੰਢਾ ਰੱਖ ਕੇ ਬੀੜ ਬਾਬਾ ਬੁੱਢਾ ਸਾਹਿਬ ਜੀ ਪਿੰਡ ਠੱਠੇ ਬਾਬਾ ਬੁੱਢਾ ਸਾਹਿਬ ਜੀਆਂ ਕੋਲੇ ਪੁੱਤਰ ਦੀ ਵਰ ਪ੍ਰਾਪਤੀ ਵਾਸਤੇ ਪਹੁੰਚੇ ਸੀ। ਤਾਂ ਫੇਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਹੈ ਕਿ ਬਾਬਾ ਬੁੱਢਾ ਜੀਆਂ ਦੇ ਅਸ਼ੀਰਵਾਦ ਨਾਲ ਕਹਿ ਲਓ, ਵਰ ਨਾਲ ਕਹਿ ਲਓ, 1595 ਈਸਵੀ ਨੂੰ ਗੁਰੂ ਕੀ ਵਡਾਲੀ ਵਿਖੇ ਮਾਤਾ ਗੰਗਾ ਜੀਆਂ ਦੀ ਕੁੱਖੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਜਨਮ ਲਿਆ, ਅਵਤਾਰ ਧਾਰਿਆ ਕਹਿ ਲਓ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀ ਜਿਹੜੀ ਵਿੱਦਿਆ ਪ੍ਰਾਪਤੀ ਸੀ, ਜਦੋਂ ਉਹ ਜਵਾਨ ਹੋ ਗਏ ਤੇ ਕਹਿੰਦੇ ਵੀ ਇਹਨਾਂ ਨੂੰ ਸਕੂਲ ਲਾਉਣਾ, ਜਿਵੇਂ ਆਪਾਂ ਬੱਚਿਆਂ ਨੂੰ ਲਾਉਣੇ ਆ, ਤਾਂ ਉਹਨਾਂ ਦੀ ਵਿੱਦਿਆ ਪ੍ਰਾਪਤੀ ਵੀ ਉਹਨਾਂ ਨੇ ਬਾਬਾ ਬੁੱਢਾ ਜੀਆਂ ਦੀ ਨਜ਼ਰਸਾਨੀ ਦੇ ਵਿੱਚ ਕੀਤੀ, ਘੋੜ ਸਵਾਰੀ ਵੀ ਉਹਨਾਂ ਦੀ ਨਿਗਰਾਨੀ 'ਚ ਕੀਤੀ। ਤੇ ਬਾਬਾ ਬੁੱਢਾ ਜੀਆਂ ਨੇ 6 ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਤੇ 5 ਗੁਰੂ ਸਾਹਿਬਾਨਾਂ ਨੂੰ ਗੁਰਗੱਦੀ ਤਿਲਕ ਲਾਇਆ। ਸ਼੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਜਦੋਂ 1604 ਈਸਵੀ ਨੂੰ ਪਹਿਲੀ ਵਾਰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਕੀਤਾ ਗਿਆ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਹਮਣੇ ਬੈਠੇ ਐ ਤੇ ਬਾਬਾ ਬੁੱਢਾ ਜੀਆਂ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਤੇ ਉਹਨਾਂ ਨੇ ਹੁਕਮਨਾਮਾ, ਪਹਿਲਾ ਹੁਕਮਨਾਮਾ, ਮਤਲਬ ਹਰਿਮੰਦਰ ਸਾਹਿਬ 'ਚ ਪਹਿਲਾ ਪ੍ਰਕਾਸ਼ ਹੋਇਆ ਗੁਰੂ ਗ੍ਰੰਥ ਸਾਹਿਬ ਦਾ, ਪਹਿਲੇ ਹੈੱਡ ਗ੍ਰੰਥੀ ਹੋਣ ਦਾ ਸੁਭਾਗ ਸਮਾਂ ਬਾਬਾ ਬੁੱਢਾ ਜੀਆਂ ਨੂੰ ਪ੍ਰਾਪਤ ਹੋਇਆ। ਬਾਕੀ ਜਦੋਂ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀਆਂ ਦੇ ਜਿਹੜੇ ਭਰਾ ਸੀ, ਉਹ ਜਦੋਂ ਜ਼ਿਆਦਾ ਈਰਖਾ ਕਰਨ ਲੱਗ ਪਏ, ਉਹਨਾਂ ਨੇ ਲੰਗਰ ਮਸਤਾਨੇ ਕਰਤੇ, ਰਸਤ ਆਉਣੀ ਬੰਦ ਹੋ ਗਈ, ਤਾਂ ਇਹ ਵੀ ਇਤਿਹਾਸਕਾਰਾਂ ਨੇ ਲਿਖਿਆ ਹੈ, ਸੋਢੀ ਚਮਤਕਾਰ ਦੇ ਵਿੱਚ ਕਿ ਜਦੋਂ ਰਸਦ ਆਉਣੀ ਬੰਦ ਹੋ ਗਈ ਤਾਂ ਕਹਿੰਦੇ ਗਹਿਣੇ ਗੱਟੇ ਧਰ ਕੇ ਵੀ ਕੁਝ ਚਿਰ ਕੰਮ ਚੱਲਿਆ, ਪਰ ਜਦੋਂ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਵਰਗੇ ਗੁਰਸਿੱਖਾਂ ਨੂੰ ਪਤਾ ਲੱਗਿਆ ਕਿ ਗੁਰੂ ਕੇ ਲੰਗਰ ਮਸਤਾਨੇ ਹੋ ਗਏ ਹੈ, ਤਾਂ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ ਹੱਦਾਂ ਤੇ ਜਾ ਕੇ, ਮਤਲਬ ਸ਼ਹਿਰ ਤੋਂ ਬਾਹਰ ਜਾ ਕੇ ਉਹਨਾਂ ਨੇ ਇਹ ਸੇਵਾ ਨੂੰ ਸੰਭਾਲਿਆ ਤੇ ਫਿਰ ਗੁਰੂ ਕੇ ਲੰਗਰ ਚਲਾਉਣ ਵਿੱਚ ਅਹਿਮ ਯੋਗਦਾਨ ਨਿਭਾਇਆ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਗੱਦੀ ਤੇ ਸਨ। ਮਤਲਬ ਬਹੁਤ ਹੀ ਸਿਆਣੇ ਸੂਝਵਾਨ ਗੁਰਸਿੱਖਾਂ ਵਿੱਚੋਂ ਇੱਕ ਸਨ, ਜਾਂ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਬਾਬਾ ਬੁੱਢਾ ਜੀਆਂ ਨੂੰ ਬਹੁਤ ਹੀ ਸਿਆਣੇ ਤੇ ਉਹਨਾਂ ਦੀ ਸਮੇਂ-ਸਮੇਂ ਤੇ ਰਾਏ ਲਈ ਜਾਂਦੀ ਸੀ। ਜਿਵੇਂ ਭਾਈ ਗੁਰਦਾਸ ਜੀਆਂ ਨੂੰ ਭਾਈ ਸਾਹਿਬ ਦਾ ਖਿਤਾਬ ਮਿਲਿਆ, ਉਵੇਂ ਬਾਬਾ ਬੁੱਢਾ ਜੀ ਵੀ ਇੱਕ ਅਹਿਮ ਯੋਗਦਾਨ ਜਾਂ ਅਹਿਮ ਸਥਾਨ ਰੱਖਦੇ ਸਨ। ਤੇ ਅੱਜ ਬਾਬਾ ਬੁੱਢਾ ਜੀ ਵਿਖੇ ਮੇਲਾ ਹੈ, ਸੰਗਤਾਂ ਬੜੀਆਂ ਹੀ ਉਤਸ਼ਾਹ ਨਾਲ ਉੱਥੇ ਹਾਜ਼ਰੀ ਭਰ ਰਹੀਆਂ। ਸੋ ਆਪਣਾ ਵੀ ਸਤਿਕਾਰ ਸਹਿਤ ਬਾਬਾ ਬੁੱਢਾ ਜੀਆਂ ਦੇ ਚਰਨਾਂ 'ਚ ਸਿਰ ਝੁਕਦਾ, ਕਿਉਂਕਿ ਪਹਿਲੀ ਵਾਰ ਉਹ ਆਪਦੇ ਪਿੰਡ ਕੱਥੂ ਨੰਗਲ ਵਿਖੇ ਮੱਝਾਂ ਚਾਰਦੇ ਹੋਏ ਜਦੋਂ ਕਰਤਾਰਪੁਰ ਸਾਹਿਬ ਨੂੰ ਜਾ ਰਹੇ ਸੀ ਗੁਰੂ ਨਾਨਕ ਦੇਵ ਜੀ, ਉਹਨਾਂ ਨੂੰ ਪਹਿਲੀ ਵਾਰ ਮਿਲੇ। ਫਿਰ ਉਹਨਾਂ ਨੇ ਭਾਈ ਲਹਿਣਾ ਜੀ, ਮਤਲਬ ਗੁਰੂ ਅੰਗਦ ਦੇਵ ਜੀਆਂ ਨੂੰ ਗੁਰਗੱਦੀ ਤਿਲਕ ਲਾਇਆ, ਗੁਰੂ ਅਮਰਦਾਸ ਜੀ ਨੂੰ ਲਾਇਆ, ਭਾਈ ਜੇਠਾ ਜੀ ਮਤਲਬ ਗੁਰੂ ਰਾਮਦਾਸ ਜੀ ਨੂੰ ਲਾਇਆ, ਗੁਰੂ ਅਰਜਨ ਦੇਵ ਜੀ ਨੂੰ ਲਾਇਆ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਗੱਦੀ ਤਿਲਕ ਲਾਇਆ। ਤੇ ਜਦੋਂ ਬਾਬਾ ਬੁੱਢਾ ਜੀ ਸੱਚਖੰਡ ਚਲੇ ਗਏ, ਸੱਚਖੰਡ ਪਿਆਨਾ ਕਰ ਗਏ, ਅਕਾਲ ਚਲਾਣਾ ਕਰ ਗਏ, ਤਾਂ ਉਹਨਾਂ ਦਾ ਅੰਤਮ ਸੰਸਕਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਆਪ ਲੱਕੜਾਂ ਆਪਦੇ ਹੱਥੀਂ ਚਿਣ ਕੇ ਕੀਤਾ ਸੀ। ਸ਼ੇਅਰ ਕਰਿਓ। ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।